ਅਮਰਜੀਤ ਸਿੰਘ ਸਭਰਾ ਤੇ ਮਝੈਲ ਜਥੇਬੰਦੀ ਦਾ ਮੈਂ ਜ਼ਿਲ੍ਹਾ ਆਗੂ ਹਾਂ। ਅੱਜ ਅਸੀਂ ਵੀਰ ਜੱਜਵੀਰ ਸਿੰਘ ਚੇਲਾ ਸੀ, ਜਿਹੜਾ ਸਾਡਾ ਮੀਤ ਪ੍ਰਧਾਨ ਆ ਮਝੈਲ ਜਥੇਬੰਦੀ ਦਾ, ਉਹਨਾਂ ਦੇ ਘਰ ਤੇ ਲਾਈਆਂ ਤੇ ਉਹਨਾਂ ਦੇ ਬਾਪੂ ਮਹਿੰਦਰ ਸਿੰਘ ਨੂੰ ਫੱਟੜ ਕੀਤਾ ਤੇ ਉਹਦੇ ਉੱਤੇ ਪਰਚਾ ਕਰਤਾ ਨਾਲ। ਤੇ ਅਸੀਂ ਕ੍ਰੋਸਿੰਗ ਕਾਰਵਾਈ ਮੰਗਦੇ ਹਾਂ ਜਾਂ ਅਸੀਂ ਮਤਲਬ ਵੀ ਇਨਵੈਸਟੀਗੇਸ਼ਨ ਮੰਗਦੇ ਹਾਂ। ਅਸੀਂ ਐਸਐਸਪੀ ਦਫ਼ਤਰ ਘਿਰਾਓ ਵੀ ਕੀਤਾ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਐਸਐਸਪੀ ਦਫ਼ਤਰ ਨੇ ਸਾਨੂੰ ਆਸ਼ਵਾਸਨ ਦਵਾਇਆ ਸੀ ਵੀ ਉਹ ਜਾਂਚ ਕਰੂਗਾ ਡੀਐਸਪੀ ਨੂੰ ਆਖ ਕੇ ਤੇ ਐਸਐਚਓ ਨੂੰ ਆਖ ਕੇ। ਉਰੋਂ ਤੋਂ ਐਸਐਚਓ ਤੇ ਕੋਈ ਕਾਰਵਾਈ ਨਹੀਂ ਪਾਈ। ਅਸੀਂ ਉਹਦੇ ਵਿਰੋਧ ਚ ਅਸੀਂ ਅਲਰਟ ਕਰਦੇ ਹਾਂ, ਵਾਰਨਿੰਗ ਵੀ ਦਿੰਦੇ ਹਾਂ ਤੇ ਅਪੀਲ ਵੀ ਕਰਦੇ ਹਾਂ ਵੀ ਜਲਦ ਤੋਂ ਜਲਦ ਸਾਨੂੰ ਕੋਈ ਮਤਲਬ ਵੀ ਹਾਂ ਨਾ ਦੱਸੀ ਜਾਵੇ, ਨਹੀਂ ਤਾਂ ਅਸੀਂ ਬਹੁਤ ਵੱਡਾ ਸੰਘਰਸ਼ ਵਿੱਢਾਂਗੇ, ਕਿਉਂਕਿ ਸਾਡੇ ਮੀਤ ਪ੍ਰਧਾਨ ਆ, ਉਹਨਾਂ ਉੱਤੇ ਨਜਾਇਜ਼ ਇਹ ਪਰਚਾ ਪਾਇਆ ਗਿਆ। ਘਰ ਬੈਠੇ ਲੋਕਾਂ ਦੇ ਉੱਤੇ ਗੋਲੀਆਂ ਚਲਾ ਕੇ ਤੇ ਫਿਰ ਉਲਟਾ ਪਰਚਾ ਵੀ ਉਹਨਾਂ ਤੇ ਪਾਇਆ ਗਿਆ। ਬਾਪੂ ਮਹਿੰਦਰ ਸਿੰਘ ਜੱਜਵੀਰ ਦੇ ਪਿਤਾ ਵਾ, ਉਹਨਾਂ ਦੇ ਗੋਲੀਆਂ ਲੱਗੀਆਂ ਵਾ ਤੇ ਪਰਚਾ ਵੀ ਉਹਨਾਂ ਦੇ ਉੱਤੇ ਹੀ ਹੈ, ਜੱਜਵੀਰ ਤੇ ਵੀ ਪਰਚਾ। ਅਸੀਂ ਚਾਹੁੰਦੇ ਹਾਂ ਵੀ ਜਾਂ ਇਹ ਮਸਲੇ ਦੀ ਜਾਂਚ ਹੋਵੇ ਜਾਂ ਸਾਡੇ ਬੰਦਿਆਂ ਦੇ ਪਰਚੇ ਰੱਦ ਹੋਣ, ਜਾਂ ਜਾਂਚ ਕਰਕੇ ਤੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹਨਾਂ ਦੇ ਕ੍ਰਾਸ ਪਰਚੇ ਹੋਣੇ ਚਾਹੀਦੇ ਆ। ਵਿੜਦੇ ਅਸੀਂ ਪੁਤਲੇ ਫੂਕ ਰਹੇ ਹਾਂ ਵੀ ਉਹਨਾਂ ਤੱਕ ਸਾਡਾ ਸੰਦੇਸ਼ ਪਹੁੰਚੇ ਵੀ ਅਸੀਂ ਉਹਨਾਂ ਦੀ ਕਾਰਗੁਜ਼ਾਰੀ ਤੋਂ ਬਿਲਕੁਲ ਸੰਤੁਸ਼ਟ ਨਹੀਂ। ਆਉਣ ਵਾਲੇ ਦਿਨਾਂ 'ਚ ਜੇ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ, ਇਹ ਇੱਕ ਬਹੁਤ ਤਕੜਾ ਅਸੀਂ ਵਿਰੋਧ ਕਰਾਂਗੇ, ਅਸੀਂ ਇਨਸਾਫ ਲੈ ਕੇ ਰਵਾਂਗੇ। ਅਸੀਂ ਭਾਵੇਂ ਸਾਨੂੰ ਹਾਈਵੇ ਰੋਕਣੇ ਪੈਣ ਜਾਂ ਲਗਭਗ ਸਾਨੂੰ ਅਹ, ਜ਼ਿਲ੍ਹਾ ਲੈਵਲ ਤੇ ਜਾਂ ਸੂਬਾ ਲੈਵਲ ਤੇ ਵੀ ਇਹਦਾ ਵਿਰੋਧ ਕਰਨਾ ਪਵੇ, ਅਸੀਂ ਆਪਦਾ ਇਨਸਾਫ ਲੈ ਕੇ ਰਵਾਂਗੇ।
ਮੇਰਾ ਨਾਮ ਜੀ ਸਰਦਾਰ ਗੁਰਵਿੰਦਰ ਸਿੰਘ। ਪਹਿਲਾਂ ਗੁਰੂ ਸਾਹਿਬ ਦੀ ਬਣਾਈ ਹੋਈ ਫਤਿਹ ਬੁਲਾਈ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਭਿੱਖੀਵਿੰਡ ਦੇ ਵਿੱਚ ਪੈਂਦਾ ਹੋਇਆ ਪਿੰਡ ਪਿੰਡ ਚੇਲਾ, ਜਿੱਥੋਂ ਦਾ ਸਾਡਾ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਮਝੈਲ ਜਥੇਬੰਦੀ ਦਾ ਪ੍ਰਧਾਨ ਸਰਦਾਰ ਜੱਜਵੀਰ ਸਿੰਘ, ਮੀਤ ਪ੍ਰਧਾਨ ਜ਼ਿਲ੍ਹੇ ਦਾ ਮਝੈਲ ਜਥੇਬੰਦੀ ਦਾ, ਤੇ ਉਹਨਾਂ ਦੇ ਉੱਤੇ ਹੋਣ ਵਾਲੀ ਸਰਕਾਰ ਨੇ ਬੜੀ ਬੇਰਹਿਮੀ ਦੇ ਨਾਲ ਵਿੱਚ ਗੋਲੀਆਂ ਵੀਰ ਜੱਜਵੀਰ ਉੱਤੇ ਉਹਨਾਂ ਦੇ ਉੱਤੇ ਚਲਾਈਆਂ ਵਾ। ਉਹਨਾਂ ਦੇ ਪਿਤਾ ਜੀ ਦੇ ਵੀ ਗੋਲੀ ਦਾ ਸ਼ਰਲਾ ਜਿਹੜਾ ਇੱਕ ਲੱਗਿਆ ਵਾ। ਉਲਟਾ ਉਹਨਾਂ ਦੂਜੇ ਬੰਦਿਆਂ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ ਜਿਨ੍ਹਾਂ ਨੇ ਆਪਣੇ ਗੋਲੀਆਂ ਚਲਾਈਆਂ ਵਾ, ਤੇ ਜਿਨ੍ਹਾਂ ਗੋਲੀਆਂ ਨਹੀਂ ਚਲਾਈਆਂ ਉਹਨਾਂ ਤੇ ਪਰਚੇ ਕੀਤੇ ਗਏ, ਇੱਕ ਤਰਫੇ ਪਰਚੇ ਕੀਤੇ ਗਏ ਆ। ਅਸੀਂ ਇਸ ਚੀਜ਼ ਦੀ ਨਿੰਦਿਆ ਕਰਦੇ ਆ। ਜੇ ਬਾਈ ਚਾਂਸ ਉਹਨਾਂ ਦਾ ਪਰਚਾ, ਜੱਜਵੀਰ ਹੋਣਾ ਦੇ ਜਿਹੜੇ ਵਿਰੋਧੀ ਬੰਦੇ, ਉਹਨਾਂ ਦੇ ਪਰਚਾ ਨਹੀਂ ਹੁੰਦਾ, ਚਾਹੇ ਜੱਜਵੀਰ ਸਿੰਘ ਉਹਨਾਂ ਦਾ ਪਰਚਾ ਖਾਰਜ ਨਹੀਂ ਹੁੰਦਾ, ਤੇ ਅਸੀਂ ਹਾਈਵੇ ਰੋਡ ਚੁਰੰਜਾ ਹਰੀਕੇ ਉਹ ਅਸੀਂ ਬੰਦ ਕਰਾਂਗੇ।